ਉਈ ਦੇਖੋ ਜੋ ਪੰਜਾਬ ਦੇ ਵਿੱਚ ਦੇਖੋ ਹਰਮੰਦਰ ਸਾਹਿਬ ਦੇ ਵਿੱਚ ਗੋਲੀ ਜਨਣਾ ਆਪਣੇ ਆਪ ਦੇ ਵਿੱਚ ਇੱਕ ਮੰਦ ਭਾਗਾ ਵੀ ਆ ਔਰ ਇੱਕ ਇਹਨਾਂ ਦੇ ਕੰਟਰੋਲ ਤੋਂ ਸਾਰਾ ਕੁਝ ਬਾਹਰ ਲੱਗਦਾ ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਵੀ ਕੋਈ ਕੰਮ ਕਰਦੀ ਆ ਜਾਂ ਜਦੋਂ ਵੀ ਕਿਤੇ ਕੋਈ ਮਰਡਰ ਹੁੰਦਾ ਕਿਉਂਕਿ ਹਰ ਰੋਜ਼ ਤਾਂ ਮਰਡਰ ਹੁੰਦਾ ਕੋਈ ਇੱਕ ਥੋੜੀ ਹੁੰਦਾ ਜਿੱਥੇ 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 ਵੀ ਉਹ ਤਾਂ ਬੀਸਿਕਲੀ ਅਸਲੀ ਗੱਲ ਹੈ ਇਹ ਆਪਾਂ ਇੱਕ ਕਮੇਡੀਅਨ ਬਣਾ ਕੇ ਮੈਨੂੰ ਲੱਗਦਾ ਪੰਜਾਬੀਆਂ ਨੇ ਹੱਥ ਖੜੇ ਕਰ ਲਿਆ ਵੀ ਹੁਣ ਇਦਾਂ ਦਾ ਕਦੀ ਆਉਣ ਵਾਲੇ ਸਮੇਂ 'ਚ ਗਲਤੀ ਨਹੀਂ ਕਰਨਗੇ ਔਰ ਜਿਨ੍ਹਾਂ ਨੇ ਸਾਡੇ ਜਾ ਨੂੰ 5 10 ਸਾਲ ਨਹੀਂ 20 25 ਸਾਲ ਜਿਹੜਾ ਪਿੱਛੇ ਪਾਤਾ ਉਹ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਨੂੰ ਪੰਥ ਤੋਂ ਛੇਕਿਆ ਜਾਣਾ ਚਾਹੀਦਾ ਕਿਵੇਂ ਦੇਖਦੇ ਦਿ ਕੋਈ ਤਾਂ ਇੱਕ ਧਾਰਮਿਕ ਇਸ਼ੂ ਹੈਗਾ ਆ ਇਹ ਦਿੱਤੀ ਦੇਖੋ ਸਾਡੇ ਜਥੇਦਾਰ ਸਹਿਬਾਨ ਮੈਂ ਤਾਂ ਉਹਦੇ ਤੇ ਟਿੱਪਣੀ ਬਹੁਤੀ ਕਰ ਨਹੀਂ ਸਕਦਾ ਕਿਉਂਕਿ ਮੈਂ ਧਾਰਮਿਕ ਬੰਦਾ ਨਹੀਂ ਹੈਗਾ ਲੇਕਿਨ ਉਹ ਡਿਸੀਜਨ ਜਿਹੜਾ ਉਹਨਾਂ ਦਾ ਹੋਗਾ ਸਰਕਾਰ ਜੋ ਉਥੇ ਆਪਣੇ ਦੋ ਦਿਨ ਗੈਲੀ ਹੋਈ ਹੈ ਜਿਵੇਂ ਪੁਲਿਸ ਹਸਪਤਾਲ ਜਿਹੜਾ ਵੀਡੀਓ ਵਾਇਰਲ ਹੋਈਆਂ ਮੇਰੇ ਬਾਅਦ ਚ ਪਰ ਸਰਕਾਰ ਹਾਲ ਤੱਕ ਇਸ ਚੀਜ਼ ਤੇ ਸੰਜੀਦਾ ਨਹੀਂ ਨਜ਼ਰ ਆਈ। ਵੀ ਦੇਖੋ ਸਰਕਾਰ ਤਾਂ ਕਟਹਿਰੇ ਦੇ ਵਿੱਚ ਖੜੀ ਹੈਗੀ ਆ। ਇਹਦੀ ਤਾਂ ਕਿਸਾਨਾਂ ਨੂੰ ਲੈ ਕੇ ਕਾਂਗਰਸ ਦਾ ਵੀ ਸਟੈਂਡ ਹੈ ਜੋ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ 8 ਤਰੀਕ ਦਿੱਲੀ ਕੂਚ ਦਾ ਉਹਨਾਂ ਦਾ ਪਲਾਨ ਹੈ। ਕਾਂਗਰਸ ਦਾ ਕੀ ਸਟੈਂਡ ਹੈ? ਵੀ ਦੇਖੋ ਇਹ ਬੀਸੀਕਲੀ ਜਿਹੜੀ ਭਾਜੀਪੀ ਦੇਖੋ ਸਾਡਾ ਜਿਹੜਾ ਫੂਡ ਬਾਲ ਹੈ ਉਹਦੀ ਤੇ ਅਸਲੀ ਗੱਲ ਹੈ ਆਖ ਹੈ ਤੇ ਉਹਨੂੰ ਜਿੰਨਾ ਕੁ ਵੀ ਨੁਕਸਾਨ ਕਰ ਸਕਦੇ ਬੀਜੇਪੀ ਕਰ ਰਹੀ ਹੈ ਕਿਉਂਕਿ ਇਹ ਸਾਰਾ ਸਿਸਟਮ ਜਿਹੜਾ ਮਾਨੀ ਤੇ ਅਦਾਨੀ ਨੂੰ ਦੇਣਾ ਚਾਹੁੰਦੇ ਆ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਦੁਨੀਆ ਦੇ ਉੱਤੇ ਫੂਡ ਬਾਲ ਦਾ ਸਮਾਂ ਹੈਗਾ ਔਰ ਪੰਜਾਬ ਦੀ ਕਿਹੋ ਜੀ ਜ਼ਰਖੇਜ਼ ਮਿੱਟੀ ਹੈ ਜਿਹਦੇ ਵਿੱਚ ਹਰ ਤਰ੍ਹਾਂ ਦੀ ਫਸਲ ਜਿਹੜੀ ਆ ਉਹ ਹੋਣੀ ਮਮਕਨ ਹੈ ਸੋ ਇਹ ਸਾਰੀ ਜਿਹੜੀ ਕਿਉਂਕਿ ਗੁਜਰਾਤੀ ਮਾਈਂਡ ਹੈ ਔਰ ਗੁਜਰਾਤੀ ਮਾਈਂਡ ਪਹਿਲਾਂ ਫਾਈਨੈਂਸ਼ੀਅਲ ਅਸਪੈਕਟਸ ਤੇ ਦਾ ਕਿ ਇਹਨਾਂ ਨੇ ਹੁਣ ਹਿੰਦੁਸਤਾਨ ਦਾ ਸਾਰਾ ਫਾਈਨੈਂਸ਼ੀਅਲ ਜਿਹੜਾ ਪਾਵਰ ਹੈਗੀ ਆ ਉਹਨੂੰ ਕੰਟਰੋਲ ਕੀਤਾ ਔਰ ਉਹਦੇ ਤੋਂ ਅਗਲਾ ਜਿਹੜਾ ਇਹਨਾਂ ਦਾ ਟਾਰਗੇਟ ਆ ਉਹ ਪੰਜਾਬ ਦਾ ਫੂਡ ਬਾਲ ਹੈ ਜਿਹਦੇ ਉੱਤੇ ਕੰਟਰੋਲ ਕਰਨਾ ਚਾਹੁੰਦੇ ਆ ਔਰ ਸਾਡੇ ਕਿਸਾਨਾਂ ਨੂੰ ਹਰ ਤਰ੍ਹਾਂ ਦਾ ਤਸ਼ੱਦਦ ਮਾਨਸਿਕ ਤੌਰ ਤੇ ਵੀ ਫਿਜ਼ੀਕਲ ਤੌਰ ਤੇ ਤਾਂ ਕਿ ਇਹਨਾਂ ਨੂੰ ਹੌਲੀ-ਹੌਲੀ ਅਸੀਂ ਖੇਤੀ ਤੋਂ ਅਲੱਗ ਕਰ ਦਈਏ ਲੇਕਿਨ ਭਾਜਪੀ ਇਸ ਗੱਲ ਨੂੰ ਭੁੱਲ ਰਹੀ ਹੈ ਕਿ ਇਹ ਜਿਹੜੇ ਕਿਸਾਨ ਆ ਜਾਂ ਇਹ ਜਿਹੜੇ ਪੰਜਾਬੀ ਆ ਜਾਂ ਇਹ ਜਿਹੜੇ ਸਿੱਖ ਆ ਇਹਨਾਂ ਨੂੰ ਇਨੀ ਜਲਦੀ ਜਿਹੜਾ ਆ ਕਿਸੇ ਚੀਜ਼ ਤੋਂ ਤੋੜਿਆ ਨਹੀਂ ਜਾ ਸਕਦਾ ਉਹ ਵੀ ਖਾਸ ਕਰਕੇ ਜ਼ਮੀਨ ਨਾਲ ਅੱਛਾ ਲਗਾਤਾਰ ਜਦੋਂ ਕਿਸਾਨਾਂ ਨੇ ਦਿੱਲੀ ਕੂਚ ਕਰਨ ਦੀ ਗੱਲ ਕਹੀ ਸੀ ਤਾਂ ਭਾਜਪਾ ਵੱਲੋਂ ਬਿਆਨਬਾਜ਼ੀ ਜਿਹੜੀ ਇਹ ਦਿੱਤੀ ਜਾ ਰਹੀ ਸੀ ਕਿ ਕੇਂਦਰ ਦੇ ਵੱਲੋਂ ਪੈਸਾ ਭੇਜਿਆ ਜਾ ਰਿਹਾ ਪੰਜਾਬ ਸਰਕਾਰ ਕਟ ਲਗਾ ਰਹੀ ਹੈ ਪੰਜਾਬ ਸਰਕਾਰ ਦੇ ਨਾਲ ਕਿਸਾਨਾਂ ਨੂੰ ਜਿਹੜਾ ਆਪਣਾ ਹਿਸਾਬ ਬਰਾਬਰ ਕਰਨਾ ਚਾਹੀਦਾ ਫਿਰ ਦਿੱਲੀ ਕੂਚ ਕਰਨ ਦੀ ਤਿਆਰੀ ਕਰਨੀ ਚਾਹੀਦੀ ਆ ਇੱਕ ਪਾਸੇ ਭਾਜਪਾ ਦੇ ਅਜਿਹੇ ਬਿਆਨ ਦੂਜੇ ਪਾਸੇ ਹਰਿਆਣਾ ਦੇ ਵਿੱਚ ਕਿਸਾਨਾਂ ਤੇ ਅਥਰੂ ਗੈਸ ਦੇ ਗੋੜਾ ਕਿਵੇਂ ਦੇਖੋ ਇਹ ਅਸਲੀ ਪ੍ਰੋਬਲਮ ਤਾਂ ਬੀਜੇਪੀ ਦੀ ਕ੍ਰੀਏਟ ਕੀਤੀ ਹੋਈ ਆ ਲੇਕਿਨ ਭਗਵੰਤ ਮਾਨ ਸਰਕਾਰ ਉਹਨੂੰ ਸਪੋਰਟ ਕਰ ਰਹੀ ਹੈ ਬੀਜੇਪੀ ਦੀ ਹਰਿਆਣਾ ਦੀ ਸਰਕਾਰ ਉਹਨੂੰ ਸਪੋਰਟ ਕਰ ਰਹੀ ਹੈ ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਇਹਦੇ ਤੇ ਮਿਲ ਬੈਠ ਕੇ ਕਿਉਂਕਿ ਜੇਸ ਕਿਸਾਨ ਨੇ ਹਰੀ ਕ੍ਰਾਂਤੀ ਦੇ ਵਿੱਚ ਇਸ ਦੇਸ਼ ਦਾ ਜਿਹੜਾ ਉਹ ਅੰਨ ਜਿਹੜਾ ਭੰਡਾਰ ਭਰਿਆ ਉਸ ਕਿਸਾਨ ਨਾਲ ਤੁਸੀਂ ਇਹੋ ਜਿਹਾ ਵਿਹਾਰ ਕਰੋਗੇ ਇਹ ਬੇਸਿਕਲੀ ਦੇਸ਼ ਲਈ ਵੀ ਔਰ ਪੰਜਾਬ ਲਈ ਵੀ ਬਹੁਤ ਮਾੜੀ ਗੱਲ ਹੈ ਕੇਂਦਰ ਨੂੰ ਕੋਈ ਕਾਂਗਰਸ ਦੇ ਵੱਲੋਂ ਕੋਈ ਚਿੱਠੀ ਜਾਂ ਫਿਰ ਕੋਈ ਅਜਿਹਾ ਕੁਝ ਲਿਖਿਆ ਜਾਏਗਾ ਦੇਖੋ ਸਾਡੀ ਜਿਹੜੀ ਪਾਰਲੀਮੈਂਟ ਦੇ ਮੈਂਬਰ ਹੈਗੇ ਆ ਉਹ ਸਮੇਂ-ਸਮੇਂ ਤੇ ਇਹ ਈਸ਼ੂ ਉਠਾਉਂਦੇ ਆ ਲੇਕਿਨ ਬਦਕਿਸਮਤੀ ਇਹ ਹੈ ਕਿ ਉਹਨਾਂ ਨੇ ਇੱਕ ਪਿਓਰਲੀ ਇੱਕ ਪਰੀ ਡਿਟਰਮਿੰਡ ਪ੍ਰੀ ਕੇ ਨਾਲ ਇਹਦੇ ਤੇ ਉਹ ਐਕਟ ਕਰ ਰਹਾ ਤਾਂ ਕਿ ਅਸੀਂ ਮੈਂ ਨਾ ਮੰਨੂ ਕਿਉਂਕਿ ਅਸਲੀ ਗੱਲ ਹੈ ਮੋਦੀ ਜੀ ਨੂੰ ਇਸ ਗੱਲ ਦਾ ਮਲਾਲ ਵੀ ਆ ਕਿ ਜਿਹੜੇ ਤਿੰਨ ਕਾਨੂੰਨ ਵਾਪਸ ਲੈਣੇ ਪਏ ਉਹ ኢਗੋਇਸਟਿਕ ਬੰਦਾ ਔਰ ਉਹਨੂੰ ਇਸ ਗੱਲ ਦਾ ਬਹੁਤ ਹਰਟ ਹੋਇਆ ਕਿ ਹਾਂ ਵੀ ਮੈਂ ਤਾਂ ਕਿਸੇ ਦੀ ਗੱਲ ਨਹੀਂ ਸੀ ਸੁਣਦਾ ਲੇਕਿਨ ਪੰਜਾਬ ਦੇ ਕਿਸਾਨਾਂ ਨੇ ਜਾਂ ਦੇਸ਼ ਦੇ ਕਿਸਾਨਾਂ ਨੇ ਉਹਦੇ ਵਿੱਚ ਮਹਾਰਾਸ਼ਟਰ ਦੇ ਕਿਸਾਨ ਵੀ ਸੀ ਉਹਦੇ ਵਿੱਚ ਹਰਿਆਣਾ ਦੇ ਕਿਸਾਨ ਵੀ ਸੀ ਉਹਦੇ ਵਿੱਚ ਯੂਪੀ ਦੇ ਮੇਰਾ ਖਿਆਲ ਸਾਰੇ ਹਿੰਦੂ ਤਾਂ ਦੇ ਕਿਸਾਨ ਸੀ ਨਹੀਂ ਤਾਂ ਇਹਨਾਂ ਦਾ ਵਸ ਚੱਲਦਾ ਇਹਨਾਂ ਕਿਸਾਨਾਂ ਨੂੰ ਇਹ ਖਾਲਸਤਾਨੀ ਡਿਕਲੇਅਰ ਕਰਦੇ ਪਰ ਕਿਉਂਕਿ ਸਾਰੇ ਕਿਸਾਨ ਇਕੱਠੇ ਸੀ ਇਸ ਕਰਕੇ ਇਹਨਾਂ ਦੇ ਮੰਚੇ ਜਿਹੜੇ ਪੂਰੇ ਨਹੀਂ ਹੋਏ ਔਰ ਮੇਰਾ ਖਿਆਲ ਹੈ ਕਿ ਦੇਸ਼ ਦੇ ਕਿਸਾਨਾਂ ਨੂੰ ਇਕਜੁੱਟ ਹੋ ਕੇ ਇਹ ਜਿਹੜੀ ਖਾਸ ਕਰਕੇ ਮੋਦੀ ਸਰਕਾਰ ਹੈ ਹੋ ਸਕਦਾ ਡਿਫਰੈਂਸਸ ਹੋਣ ਪਰ ਇਹ ਮੋਦੀ ਸਰਕਾਰ ਨੂੰ ਜਿਹੜਾ ਸਬਕ ਸਿਖਾਉਣ ਦੀ ਜਰੂਰਤ ਹੈਗੀ ਜੀ ਜਪਰਗੜਜੀ ਦਾ ਐਸਡੀਪੀਸੀ ਦੀ ਅੰਤਰਿਕ ਕਮੇਟੀ ਦੇ ਵੱਲੋਂ ਜਿਹੜਾ ਅੱਜ ਜਥੇਦਾਰ ਸਭ ਨੂੰ ਇੱਕ ਮੰਨ ਪੱਤਰ ਦਿੱਤਾ ਗਿਆ ਉਹ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਨੂੰ ਪੰਥ ਤੋਂ ਛੇਕਿਆ ਜਾਣਾ ਚਾਹੀਦਾ ਕਿਵੇਂ ਦੇਖਦੇ ਆਂ ਦੇਖੋ ਇਹ ਤਾਂ ਇੱਕ ਧਾਰਮਿਕ ਇਸ਼ੂ ਹੈਗਾ ਆ ਇਹ ਦਿੱਤੀ ਦੇਖੋ ਸਾਡੇ ਜਥੇਦਾਰ ਸਹਿਬਾਨ ਮੈਂ ਤਾਂ ਉਹਦੇ ਤੇ ਟਿੱਪਣੀ ਬਹੁਤੀ ਕਰ ਨਹੀਂ ਸਕਦਾ ਕਿਉਂਕਿ ਮੈਂ ਧਾਰਮਿਕ ਬੰਦਾ ਨਹੀਂ ਹੈਗਾ ਲੇਕਿਨ ਉਹ ਡਿਸੀਜਨ ਜਿਹੜਾ ਉਹਨਾਂ ਦਾ ਹੋਗਾ ਸਕਾਰ ਜੋ ਤੇ ਆਪਣੇ ਜੋ ਦਿਨ ਗੈਲੀ ਹੋਈ ਹੈ ਜਿਹੜੀ ਪੁਲਿਸ ਅਫਸਰ ਨਾਲ ਜਿਹੜਾ ਵੀਡੀਓ ਵਾਇਰਲ ਹੋਈ ਹੈ ਮੈਂ ਇਹਦੇ ਨਾਲ ਬਾਤ ਚ ਪਰ ਸਰਕਾਰ ਹਾਲ ਤੱਕ ਇਸੀ ਫਿਰ ਸੰਜੀਦਾ ਨਹੀਂ ਦੇਖੋ ਸਰਕਾਰ ਤਾਂ ਕਟਹਿਰੇ ਦੇ ਵਿੱਚ ਖੜੀ ਹੈਗੀ ਆ ਇਹਦੀ ਤਾਂ ਕੋਈ ਦੇਖੋ ਜੋ ਪੰਜਾਬ ਦੇ ਵਿੱਚ ਦੇਖੋ ਹਰਮੰਦਰ ਸਾਹਿਬ ਦੇ ਵਿੱਚ ਗੋਲੀ ਚੱਲਣਾ ਆਪਣੇ ਆਪ ਦੇ ਵਿੱਚ ਇੱਕ ਮੰਦਭਾਗਾ ਵੀ ਆ ਔਰ ਇੱਕ ਇਹਨਾਂ ਦੇ ਕੰਟ ਉਹਨੂੰ ਸਾਰਾ ਕੁਝ ਬਾਹਰ ਲੱਗਦਾ ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਵੀ ਕੋਈ ਕੰਮ ਕਰਦੀ ਆ ਜਾਂ ਜਦੋਂ ਵੀ ਕਿਤੇ ਕੋਈ ਮਰਡਰ ਹੁੰਦਾ ਕਿਉਂਕਿ ਹਰ ਰੋਜ਼ ਤਾਂ ਮਰਡਰ ਹੁੰਦਾ ਕੋਈ ਇੱਕ ਥੋੜੀ ਹੁੰਦਾ ਜਿੱਥੇ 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 ਵੀ ਉਹ ਤਾਂ ਬੀਸਿਕਲੀ ਅਸਲੀ ਗੱਲ ਹੈ ਇਹ ਆਪਾਂ ਇੱਕ ਕਮੇਡੀਅਨ ਬਣਾ ਕੇ ਮੈਨੂੰ ਲੱਗਦਾ ਪੰਜਾਬੀਆਂ ਨੇ ਹੱਥ ਖੜੇ ਕਰ ਲਿਆ ਵੀ ਹੁਣ ਇਦਾਂ ਦਾ ਕਦੀ ਆਉਣ ਵਾਲੇ ਸਮੇਂ 'ਚ ਗਲਤੀ ਨਹੀਂ ਕਰਨਗੇ ਔਰ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਪੰਜ 10 ਸਾਲ ਨਹੀਂ 20 25 ਸਾਲ ਜਿਹੜਾ ਪਿੱਛੇ ਪਾਤਾ ਠੀਕ ਹੈ ਚਲੋ